ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। 23 ਅਗਸਤ 2025, ਅੱਜ ਵੀ ਕਈ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਜਾਂ ਹਰਿਆਣਾ, ਰਾਜਸਥਾਨ 'ਚ ਵੀ ਬਹੁਤ ਜ਼ਿਆਦਾ ਮੀਂਹ ਪੈ ਰਹੇ ਆ। ਅੱਜ ਵੀ ਲੁਧਿਆਣਾ ਦੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ ਜਾਂ ਜਿਹੜਾ ਰੋਪੜ ਸਾਈਡ ਕਈ ਜਗ੍ਹਾ 'ਤੇ, ਕਾਫੀ ਜਗ੍ਹਾ 'ਤੇ ਮੀਂਹ ਪਿਆ। ਤੁਹਾਡੇ ਏਰੀਏ ਦਾ ਕੀ ਹਾਲ, ਆਪਣੇ ਏਰੀਏ ਦਾ ਨਾਂ ਅਤੇ ਮੌਸਮ ਦਾ ਜ਼ਰੂਰ ਦੱਸਿਆ ਜੇ, ਕਿਉਂਕਿ ਜਿਹੜਾ ਫਰੀਦਕੋਟ ਦਾ ਏਰੀਆ ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ ਅਤੇ ਨਾਲ ਲੱਗਦੇ ਬਠਿੰਡੇ ਦਾ ਏਰੀਆ ਦੀ ਗੱਲ ਕਰੀਏ ਤਾਂ ਇੱਥੇ ਕਾਫੀ ਜਿਹੜਾ ਤਾਪਮਾਨ ਉੱਚਾ ਹੈ ਅਤੇ 32-33 ਡਿਗਰੀ ਆ, ਪਰ ਫੀਲਜ਼ ਲਾਈਕ 41, ਮਤਲਬ 41 ਡਿਗਰੀ ਜਿੰਨਾ ਮਹਿਸੂਸ ਹੋ ਰਿਹਾ ਹੈ। 32-33 ਹੈ। ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ ਤਕਰੀਬਨ ਤਕਰੀਬਨ 70-72% ਆ। ਕੱਲ੍ਹ ਜਿਹੜਾ ਤਾਪਮਾਨ ਸੀ ਉਹ 34 ਡਿਗਰੀ ਸੀਗਾ ਅਤੇ 43 ਡਿਗਰੀ ਜਿੰਨਾ ਫੀਲ ਹੋ ਰਿਹਾ ਸੀ ਅਤੇ ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ 50, 55, 58% ਸੀਗੀ ਅਤੇ ਆਉਂਦੇ 2-3 ਦਿਨਾਂ ਦੇ ਵਿੱਚ ਨਮੀ ਹੈ ਜਿਹੜੀ ਹਵਾ ਦੇ ਵਿੱਚ 98% ਤੱਕ ਜਾਊਗੀ ਅਤੇ 27-28 ਤਰੀਕ ਤੱਕ ਜਿਹੜੇ ਹੈਗੇ ਆ ਪੰਜਾਬ ਅਤੇ ਨਾਲ ਲੱਗਦੇ ਏਰੀਆ ਦੇ ਵਿੱਚ ਟੁੱਟਵੇਂ, ਕਈ ਜਗ੍ਹਾ ਦੇ ਉੱਤੇ ਦਰਮਿਆਨਾ, ਕਈ ਜਗ੍ਹਾ 'ਤੇ ਭਾਰੀ ਮੀਂਹ ਪੈ ਸਕਦਾ। ਬੇਨਤੀ ਇਹ ਸੀਗੀ ਕਿ ਸਪਰੇਅ ਬਾਰੇ ਕਿਸਾਨ ਵੀਰ ਪੁੱਛ ਰਹੇ ਸੀ। ਸਪਰੇਅ ਦੇਖੋ ਕਿਸਾਨ ਵੀਰੋ, ਸਪਰੇਅ ਜਿਹੜੀ ਹੈਗੀ ਆ, ਤੁਸੀਂ ਜਦੋਂ ਸਪਰੇਅ ਕਰ ਦਿੰਦੇ ਆ ਉਦੋਂ ਬਾਅਦ ਜਿਹੜਾ ਮੀਂਹ, ਕਿਉਂਕਿ ਕਿਸਾਨ ਵੀਰ ਪੁੱਛ ਲੈਂਦੇ ਜੀ 3 ਘੰਟੇ ਬਾਅਦ ਮੀਂਹ ਪੈ ਗਿਆ, 4 ਘੰਟੇ ਬਾਅਦ ਮੀਂਹ ਪੈ ਗਿਆ ਜਾਂ 2 ਘੰਟੇ ਬਾਅਦ ਮੀਂਹ ਪੈ ਗਿਆ, ਮੀਂਹ ਉਹ ਕਿੰਨਾ ਪੈਂਦਾ, ਇਹ 'ਤੇ ਬੜਾ ਡਿਪੈਂਡ ਕਰਦਾ। ਜੇ ਤੁਹਾਡੀ ਸਪਰੇਅ ਤੋਂ ਬਾਅਦ 6 ਘੰਟੇ ਲੰਘ ਜਾਂਦੇ ਆ ਤਾਂ ਜਿੰਨਾ ਮਰਜ਼ੀ ਮੀਂਹ ਪੈ ਜੇ, ਰਿਜ਼ਲਟ ਠੀਕ ਰਹਿੰਦਾ। ਮਤਲਬ ਇਹ ਨਹੀਂ ਕਿ ਪਾਣੀ ਦੇ ਵਿੱਚ ਜੇ ਬਹੁਤ ਜ਼ਿਆਦਾ ਪਾਣੀ ਖੜ੍ਹ ਜਾਂਦਾ ਤਾਂ ਉਹ ਪਾਣੀ ਹੀ ਮਾਰ ਕਰੂਗਾ। ਜਿਹੜੀ ਸਪਰੇਅ ਆ ਉਹ ਆਪਦਾ ਰਿਜ਼ਲਟ ਆ ਜਿਹੜੀ ਦਿੰਦੀ ਰਹਿੰਦੀ ਹੈ ਜਿੰਨੇ ਦਿਨ ਹੁਣ ਜਿਹੜਾ ਉਹਨੇ ਇੱਕ ਵਾਰ ਕੰਮ ਕਰਨਾ ਹੁੰਦਾ, ਜਿਹੜੀ ਆਪਾਂ ਉੱਲੀ ਨਾਸ਼ਕ ਕਰਦੇ ਹਾਂ, ਉਹਨੇ ਜਿਹੜੇ ਸਪੋਰ ਡੈੱਡ ਕਰਨੇ ਜਾਂ ਇਨਫੈਕਸ਼ਨ ਕੇਰਾਂ ਘਟਾਉਣੀ ਆ। ਅਤੇ ਜੇ ਹਲਕਾ ਮੀਂਹ ਪੈਂਦਾ, ਹਲਕੇ ਤੋਂ ਦਰਮਿਆਨਾ ਹੈ, ਮਤਲਬ ਹਵਾ ਤੇਜ਼ ਨਹੀਂ ਚੱਲਦੀ ਜਾਂ ਪਾਣੀ ਬਹੁਤਾ ਨਹੀਂ ਖੜ੍ਹਦਾ, ਤਾਂ ਤੁਹਾਡੇ 3-4 ਘੰਟਿਆਂ ਦੇ ਵਿੱਚ ਜਿਹੜੀ ਹੈਗੀ ਹੈ, ਜੇ ਉਦੋਂ ਬਾਅਦ ਵੀ ਮੀਂਹ ਪਿਆ ਹੋ ਨਾ, ਉਹ ਰਿਜ਼ਲਟ ਠੀਕ ਮਿਲ ਜਾਂਦਾ, ਕੋਈ ਘਬਰਾਉਣ ਵਾਲੀ ਲੋੜ ਨਹੀਂ ਹੁੰਦੀ। ਬੜੀ ਤੇਜ਼ੀ ਨਾਲ ਜਿਹੜੀਆਂ ਸਪਰੇਆਂ ਇਹ ਅਬਜ਼ੋਰਬ ਹੁੰਦੀਆਂ ਨੇ। ਅਤੇ ਜਿੱਥੇ ਤੁਹਾਡੇ ਕਿਤੇ ਜਿਵੇਂ ਇਨਫੈਕਸ਼ਨ ਜਾਂ ਕੋਈ ਦਾਗ ਧੱਬੇ ਜਾਂ ਫਸਲ ਤੁਹਾਡੀ ਗੋਭ 'ਚ ਹੈ, ਨਿਸਾਰਾ ਸ਼ੁਰੂ ਹੋ ਜਾਣਾ, ਤਾਂ ਉੱਥੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਤੁਸੀਂ ਕੱਲ੍ਹ ਤੱਕ ਵੀ ਮੈਂ ਤੁਹਾਨੂੰ ਇਹੀ ਦੱਸਦਾ ਰਿਹਾ ਕਿ ਜਿਹੜੀ ਸਪਰੇਅ ਤੁਸੀਂ ਟਾਈਮਲੀ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਆਉਂਦੇ 3, 4, 5 ਦਿਨ ਤੱਕ ਜਿਹੜੇ ਹੈਗੇ ਆ ਮੀਂਹ ਅਤੇ ਤੇਜ਼ ਹਵਾ ਵਗੈਰਾ ਦੇ ਚਾਂਸ ਹੈਗੇ ਆ। ਤਾਂ ਇਹਦੇ ਵਿੱਚ ਤੁਸੀਂ ਆਪਦੇ ਏਰੀਏ ਦਾ ਮੌਸਮ ਦੇਖ ਕੇ ਫੇਰ ਸਪਰੇਅ ਕਰਿਆ ਜੇ, ਇਹ ਨਾ ਹੋਵੇ ਤੁਸੀਂ ਸਪਰੇਅ ਕਰ ਰਹੇ ਹੋ ਅਤੇ ਉੱਪਰੋਂ ਮੀਂਹ ਪੈ ਜਾਵੇ, ਫਿਰ ਤੁਹਾਡਾ ਜਿਹੜਾ ਹੈਗਾ ਪੈਸੇ ਦਾ ਵੀ ਨੁਕਸਾਨ ਹੋਊ, ਖੇਚਲ ਵੀ ਹੋਊਗੀ। ਅਤੇ ਜ਼ਰੂਰਤ ਅਨੁਸਾਰ ਜਿਹੜਾ ਹੈਗਾ ਜਿਹੜੀ NPK ਜਿਵੇਂ ਉੱਲੀ ਨਾਸ਼ਕ ਆ, ਉਹ ਤੁਸੀਂ ਜਿਹੜੀ ਸਪਰੇਅ ਆ ਉਹ ਜੇ ਤੁਹਾਡੇ ਮੌਸਮ ਦਾ ਮੰਨ ਲਓ ਵੀ 5-7 ਘੰਟੇ ਬਾਅਦ ਦਾ ਮੀਂਹ ਜਿਹੜਾ ਫੋਰਕਾਸਟ ਆ, ਤਾਂ ਫਿਰ ਤੁਸੀਂ ਸਪਰੇਅ ਕਰ ਸਕਦੇ। ਵਰਨਾ ਅਜੇ 2-4 ਦਿਨ ਤੁਸੀਂ ਮੌਸਮ ਦੇਖੋ, ਸਪਰੇਅ ਅਜੇ ਰੋਕੋ ਅਤੇ ਮੌਸਮ ਤੋਂ ਬਾਅਦ ਜਿਹੜੀ ਹੈਗੀ ਆ ਤੁਸੀਂ ਸਪਰੇਅ ਦਾ ਫੈਸਲਾ ਕਰੋ, ਕਿਉਂਕਿ ਮੀਂਹ ਜਿਹੜੇ ਹੈਗੇ ਆ ਇੱਕ ਇੰਨਾ ਜ਼ਿਆਦਾ ਜਿਹੜਾ ਹੈਗਾ ਹਵਾ ਦੇ ਵਿੱਚ ਨਮੀ ਵੱਧ ਰਹੀ ਹੈ ਅਤੇ ਤਾਪਮਾਨ ਆ ਜਿਹੜਾ ਉਹ ਵੀ ਕਾਫੀ ਉੱਚਾ ਅਤੇ ਮੀਂਹ ਬੜੇ ਪੈਣ ਦੇ ਆਸਾਰ। ਬਹੁਤ ਬਹੁਤ ਧੰਨਵਾਦ।